ਮੈਂ ਅਕਸਰ ਹੀ ਆਪਣੀ ਗੱਲਾਂ 'ਚ ਜ਼ਿਕਰ ਕਰਦਾ ਕਿ ਜ਼ਿੰਦਗੀ 'ਚ ਪੋਜ਼ਿਟਿਵ ਰਹੋ ਔਰ ਹਮੇਸ਼ਾ ਪੋਜ਼ਿਟਿਵਿਟੀ ਵਾਲੀ ਗੱਲ ਕਰੋ, ਚੜ੍ਹਦੀ ਕਲਾ ਵਾਲੀ ਗੱਲ ਕਰੋ।
ਹੂੰ
ਉਦਾਸ ਗੱਲ ਕਰੋਗੇ ਤਾਂ ਤੁਸੀਂ ਆਪ ਵੀ ਉਦਾਸ ਰਹੋਗੇ, ਦੂਜੇ ਨੂੰ ਵੀ ਉਦਾਸ ਕਰੋਗੇ ਔਰ ਤੁਹਾਡੀ ਉਮਰ ਵੀ ਘਟਣੀ ਹੈ ਜੀ।
ਹੂੰ
ਚੜ੍ਹਦੀ ਕਲਾ ਦੀ ਗੱਲ ਕਰੋਗੇ ਤਾਂ ਪ੍ਰਮਾਤਮਾ ਨੇ ਤੁਹਾਡੀ ਉਮਰ ਨਾ ਨਾ ਕਰਦੇ ਦਸ ਸਾਲ ਵਧਾ ਦੇਣੀ ਹੈ ਜੀ। ਜਿਹੜਾ ਬੰਦਾ ਚੁਗਲੀ ਕਰਦਾ, ਜਿਸ ਬੰਦਾ ਸਟੈਂਡ ਹੈ ਨਹੀਂ ਜੀ, ਤੁਸੀਂ ਰਿਕਾਰਡ ਕੱਢ ਲਓ ਜੀ, ਹਿਸਟਰੀ ਕੱਢ ਲਓ ਤੁਸੀਂ, ਉਹ ਬੰਦਾ ਦੁਨੀਆ ਤੋਂ ਪਹਿਲਾਂ ਹੀ ਚਲੇ ਗਿਆ ਜੀ।
ਹੂੰ ਹੂੰ
ਜਿਹੜਾ ਬੰਦਾ ਫੱਕਰ ਸੁਭਾਅ ਦਾ ਜੀ, ਪਿੰਡਾਂ 'ਚ ਹੁੰਦੇ ਸਾਡੇ ਬਹੁਤ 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 ਮਨ ਮਰਜ਼ੀ ਨਾਲ ਕੰਮ ਕਰਨ ਵਾਲੇ, ਖੁਸ਼ ਰਹਿਣ ਵਾਲੇ, ਉਹ ਉਹਨਾਂ ਨੂੰ ਕੁਝ ਵੀ ਨਹੀਂ ਹੁੰਦਾ ਜੀ, ਉਹ ਚੜ੍ਹਦੀ ਕਲਾ 'ਚ ਰਹਿੰਦੇ ਨੇ ਹਮੇਸ਼ਾ ਜੀ।
ਹੂੰ। ਤੁਸੀਂ ਨੱਚਦੇ ਟੱਪਦੇ ਹੋ ਨਾ, ਗੀਤ ਗੂਤ ਗਾ ਲੈਂਦੇ ਹੋ, ਉਧਰ ਮਾਨ ਸਾਹਿਬ ਵੀ ਸਟੇਜ ਤੇ ਨੱਚ ਲੈਂਦੇ ਆ। ਵਿਰੋਧੀ ਕਹਿੰਦੇ ਭੰਡਾਂ ਨੂੰ ਪੰਜਾਬ ਫੜਾਤਾ, ਇਹ ਤਾਂ ਸਟੇਜਾਂ ਜੋਗੇ ਸੀਗੇ।
ਆ ਇਹ ਗੱਲ ਠੀਕ ਸੀ ਵੀ ਜਿਹੜੇ ਕਾਂਗਰਸੀ ਜਿਨ੍ਹਾਂ ਨੇ ਪੰਜਾਬ ਦੇ ਸਿਰ ਤੇ ਤਿੰਨ ਲੱਖ ਕਰੋੜ ਦਾ ਕਰਜ਼ਾ ਚੜ੍ਹਾਤਾ, ਜਿਨ੍ਹਾਂ ਨੇ ਆਪਣੇ ਦਾਦੇ ਤੋਂ ਪੋਲਿਟਿਕਸ ਸ਼ੁਰੂ ਕੀਤੀ, ਫਿਰ ਆਪਣੇ ਬਾਪ ਤੇ ਆ ਗਈ, ਫਿਰ ਮੁੰਡੇ ਤੇ ਆ ਗਈ, ਫਿਰ ਆਪਣੀ ਨੂੰਹ ਤੇ ਆ ਗਈ, ਫਿਰ ਪੋਤੇ ਤੇ ਆ ਗਈ, ਉਹ ਉਹ ਚੱਲ ਰਹੀ ਹੈ, ਉਹ ਪੋਲਿਟਿਕਸ ਠੀਕ ਸੀਗੀ ਜੀ।
ਹੂੰ
ਆਮ ਆਦਮੀ ਪਾਰਟੀ ਦੋ ਹਜ਼ਾਰ ਬਾਈ ਦੇ ਵਿੱਚ ਬਾਨਵੇਂ ਐਮ ਐਲ ਏ ਜਿੱਤੇ, ਜਿਹਦੇ ਵਿੱਚੋਂ ਬਿਆਸੀ ਐਮ ਐਲ ਏ ਪਹਿਲੀ ਵਾਰ ਜਿੱਤੇ ਆ।
ਹਰ
ਜਿਹੜੇ ਬਿਆਸੀ ਹਾਰੇ ਆ ਉਹ ਕੌਣ ਨੇ ਜੀ?
ਹੂੰ
ਉਹ ਇਹੀ ਤਾਂ ਹੈਗੇ ਨੇ ਜੀ ਜਿਹੜੇ ਸਾਨੂੰ ਦੱਸਦੇ ਨੇ ਨਾ ਵੀ ਇਹ ਫਲਾਣੇ ਨੇ, ਢਮਕਾਣੇ ਨੇ।
ਹੂੰ
ਮੈਂ ਉਹ ਲਫ਼ਜ਼ ਨਹੀਂ ਯੂਜ਼ ਕਰਨਾ ਚਾਹੁੰਦਾ। ਦੇਖੋ, ਗੁਰਬਾਣੀ 'ਚ ਲਿਖਿਆ, ਨੀਚੋ ਊਚ ਕਰੇ ਮੇਰਾ ਗੋਬਿੰਦ। ਇਹ ਪ੍ਰਮਾਤਮਾ ਦੇ ਹੱਥ ਵੱਸ ਹੈ ਜੀ, ਇੱਥੇ ਬੰਦਾ ਕੁਝ ਨਹੀਂ ਕਰ ਸਕਦਾ।
ਹੂੰ
ਪੰਜਾਬ ਦੀ ਸੰਗਤ ਵੱਡੀ ਹੈ ਜੀ। ਜਿਹੜਾ ਬੰਦਾ ਅੱਜ ਪੰਜਾਬ ਦੇ ਵਿੱਚ, ਆਪਾਂ ਖੇਤਾਂ 'ਚ ਬੈਠੇ ਹਾਂ ਜੀ, ਕਿਸੇ ਕਿਸਾਨ ਨੂੰ ਪੁੱਛ ਕੇ ਦੇਖੋ ਜੀ, ਬਿਜਲੀ ਜਿਹੜੀ ਹੈ ਦਿਨੇ ਵੀ ਆਉਂਦੀ ਹੈ, ਰਾਤ ਨੂੰ ਵੀ ਆਉਂਦੀ ਹੈ ਜੀ।
ਹੂੰ
ਨਹਿਰਾਂ 'ਚ ਪਾਣੀ, ਸਾਡੇ ਨਹਿਰ ਨਾਲ ਪੱਕੀ ਕਰਤੀ ਜੀ, ਸਾਨੂੰ ਕਿੰਨੇ ਸਾਲ ਹੋ ਗਏ ਆਜ਼ਾਦ ਹੋਇਆਂ ਨੂੰ ਜੀ, ਅੱਜ ਤੱਕ ਤਾਂ ਪੱਕੀ ਕਿਸੇ ਨੇ ਕੀਤੀ ਨਹੀਂ ਜੀ।
ਹੂੰ।
ਬੜੇ ਇੱਥੇ ਆਏ ਗੱਲਾਂ ਕਰਨ ਵਾਲੇ ਜੀ, ਬਹੁਤ ਆਪਣੇ ਆਪਣੇ ਵੋਟਾਂ ਲੈ ਕੇ ਇੱਥੇ ਮੈਂਬਰ ਪਾਰਲੀਮੈਂਟ ਵੀ ਬਣਦੇ ਰਹੇ, ਐਮਐਲਏ ਵੀ ਬਣਦੇ ਰਹੇ ਜੀ।
ਪਰ ਅੱਜ ਤੱਕ ਕਿਸੇ ਤੇ ਕਿਸਾਨਾਂ ਦੀਆਂ ਟਰਾਲੀਆਂ ਚੋਰੀਆਂ ਕਰਨ ਦੇ ਇਲਜ਼ਾਮ ਵੀ ਨਹੀਂ ਲੱਗੇ।
ਨਹੀਂ ਨਹੀਂ ਨਹੀਂ, ਦੇਖੋ ਜੀ, ਇਹ ਪਤਾ ਕੀ ਹੈ ਜੀ, ਇਹੀ ਤਾਂ ਮੈਂ ਕਹਿ ਰਿਹਾ ਜੀ, ਜਿਹੜਾ ਸਿਸਟਮ ਹੈ ਨਾ ਜੀ, ਇਹ ਜਿਹੜਾ ਸਿਸਟਮ ਹੈ, ਮੇਰੇ ਕੋਲ ਇੱਕ ਇੱਕ ਭਰਾ ਕਹਿੰਦਾ ਜੀ ਸਾਡੇ ਇੱਥੇ ਟਰਾਲੀ ਚੋਰੀ ਹੋ ਗਈ।
ਹੂੰ
ਮੈਂ ਕਿਹਾ ਭਰਾ ਤੁਸੀਂ ਕੰਪਲੇਂਟ ਕਰਾਈ ਹੈ? ਨਹੀਂ, ਉਹ ਨਹੀਂ ਕਰਾਈ ਜੀ। ਮੈਂ ਕਿਹਾ ਜੀ ਕੰਪਲੇਂਟ ਕਰਾਉਣ ਤੋਂ ਬਿਨਾਂ ਮੈਨੂੰ ਸੁਪਨਾ ਆਉਂਦਾ ਵੀ ਤੁਹਾਡੀ ਟਰਾਲੀ ਚੋਰੀ ਹੋ ਗਈ ਜੀ?
ਹੂੰ।
ਮੈਂ ਕਹਿ ਦੇਵਾਂ ਜੀ
ਪਰ ਤੁਹਾਡੀ ਪਾਰਟੀ ਦੇ ਵਿਧਾਇਕ ਦੇ ਕਿਸੇ ਖਾਸ ਦੇ ਘਰੇ ਟਰਾਲੀਆਂ ਫੜੀਆਂ ਕਿਸਾਨ ਯੂਨੀਅਨ ਨੇ ਜਾ ਕੇ।
ਨਹੀਂ ਨਹੀਂ ਨਹੀਂ, ਖਾਸ ਤਾਂ ਸਾਰਾ ਹਲਕਾ ਹੀ ਖਾਸ ਹੈ ਜੀ, ਸਾਰਾ ਹਲਕਾ ਹੀ ਖਾਸ ਹੈ, ਜਿੱਥੋਂ ਬੰਦਾ ਐਮਐਲਏ ਬਣ ਗਿਆ ਉਹਦਾ ਸਾਰਾ ਹਲਕਾ ਹੀ ਖਾਸ ਹੈ ਜੀ।
ਹੂੰ
ਹੁਣ ਆਪਾਂ ਕਿਹਨੂੰ ਕਿਹਨੂੰ ਕੀ ਕਵਾਂਗੇ? ਇਹ ਗੱਲਾਂ ਕਈ ਜਿਹੜੀਆਂ ਗੱਲਾਂ ਨੇ ਨਾ ਜੀ, ਠੀਕ ਹੈ ਨਾ, ਉਹ ਗੱਲਾਂ ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੁੰਦਾ। ਕਾਂਗਰਸ ਦੇ ਟਾਈਮ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬ ਬਣਦਾ, ਸਤਾਹਠ 'ਚ ਪਹਿਲੀ ਇਲੈਕਸ਼ਨ ਹੁੰਦੀ ਹੈ, ਚੁਤਾਲੀ ਸਾਲ ਰਾਜ ਕੀਤਾ, ਪੱਚੀ ਸਾਲ ਕਾਂਗਰਸ ਨੇ ਕੀਤਾ ਔਰ ਉੱਨੀ ਸਾਲ ਅਕਾਲੀ ਦਲ ਤੇ ਬੀਜੇਪੀ ਨੇ ਕੀਤਾ, ਠੀਕ ਹੈ ਜੀ।
ਹੂੰ ਹੂੰ ਹੂੰ
ਪੱਚੀ ਸਾਲ ਦਾ ਕਾਂਗਰਸ ਦਾ ਰਿਕਾਰਡ ਕੱਢ ਲਓ ਜੀ, ਪੱਚੀ ਸਾਲ ਕਾਂਗਰਸ ਦਾ ਰਿਕਾਰਡ ਕੱਢ ਲਓ ਨਾਭਾ ਦੇ ਵਿੱਚ, ਠੀਕ ਹੈ ਜੀ, ਜਿਹੜੇ ਬੰਦੇ ਐਮਐਲਏ ਬਣਦੇ ਰਹੇ ਆ, ਜਿਨ੍ਹਾਂ ਨਾਲ ਮੇਰਾ ਮੁਕਾਬਲਾ ਸੀਗਾ, ਜਿਹੜੇ ਹਾਰੇ ਨੇ ਬਹੁਤ ਬੁਰੀ ਤਰੀਕੇ ਨਾਲ, ਠੀਕ ਹੈ ਜੀ, ਉਹਨਾਂ ਦਾ ਰਿਕਾਰਡ ਕੱਢ ਲਓ ਜੀ। ਉਹ ਕਹਿੰਦੇ ਜੀ ਅਸੀਂ ਤਾਂ, ਮੇਰੀ ਮਾਂ ਘਾਹ ਵੱਢਦੀ ਜਦੋਂ ਮੈਂ ਪੈਦਾ ਹੋਇਆ ਜੀ।
ਹੂੰ
ਤੇ ਅੱਛਾ ਤੁਸੀਂ ਖੇਤਾਂ ਤੁਹਾਡੀ ਮਾਂ ਕੰਮ ਕਰਦੀ ਸੀ, ਚਲੋ ਠੀਕ ਹੈ ਜੀ, ਠੀਕ ਹੈ, ਕੋਈ ਪ੍ਰੋਬਲਮ ਨਹੀਂ ਜੀ, ਦੁਨੀਆ ਦੇ ਸਾਰੇ ਕਿੱਥੇ ਬੰਦੇ ਦਾ ਜਨਮ ਹੋਣਾ ਤਾਂ ਕੁਦਰਤ ਦੇ ਹੱਥ ਵੱਸ ਹੈ ਜੀ। ਪਰ ਤੁਸੀਂ ਕਰੋੜਪਤੀ ਕਿਵੇਂ ਬਣ ਗਏ ਜੀ? ਤੁਹਾਡੇ ਕੋਲ ਕਿੱਥੋਂ ਆ ਗਈਆਂ ਜੀ ਵੱਡੀਆਂ ਵੱਡੀਆਂ ਕਾਰਾਂ?
ਹੂੰ
ਕਿੱਥੋਂ ਤੁਸੀਂ ਏਡੇ ਏਡੇ ਮਹਿਲ ਬਣਾ ਲਏ ਜੀ? ਤੁਹਾਡੇ ਤੇ ਕਿਉਂ ਇਲਜ਼ਾਮ ਲੱਗਿਆ, ਕਿਉਂ ਜੇਲ੍ਹਾਂ 'ਚ ਤੁਸੀਂ ਬੰਦ ਕਰਤਾ ਤੁਹਾਨੂੰ ਜੀ?
ਹੂੰ।
ਇਹ ਇਹਦੇ 'ਚ ਕਸੂਰ ਕਿਹਦਾ ਜੀ?
ਮੇਰੀ ਗੱਲ ਸਮਝਦੇ ਹੋ? ਤੁਸੀਂ ਮੇਰਾ ਘਰ ਦੇਖਿਆ ਜੀ, ਦੋ ਸੌ ਚਾਲੀ ਗਜ਼ ਦੇ ਵਿੱਚ ਘਰ ਹੈ ਜੀ, ਸਾਰਾ ਪਿੰਡ ਗਵਾਹ, ਪਿੰਡ ਨਹੀਂ ਇਲਾਕਾ ਗਵਾਹ ਸਾਰਾ ਜੀ।
ਹੂੰ ਹੂੰ
ਬਾਪੂ ਲਾਲ ਸਿੰਘ ਜੀ ਹੋਰਾਂ ਦਾ ਜ਼ਿਕਰ ਕਰਕੇ ਦੇਖੋ, ਕੋਈ ਬੰਦਾ ਉਹਨਾਂ ਕੰਨੀ ਉਂਗਲ ਨਹੀਂ ਕਰ ਸਕਦਾ ਜੀ। ਇੱਕ ਰੁਪਈਏ ਦੀ ਕਦੇ ਜ਼ਿੰਦਗੀ 'ਚ ਹੇਰਾਫੇਰੀ ਨਹੀਂ ਕੀਤੀ।
ਹੂੰ
ਔਰ ਮੈਂ ਆਪਣੀ ਤਨਖਾਹ ਹੁਣੀ ਪਿੱਛੇ ਜੇ ਮੈਂ ਦੀਵਾਨ ਟੋਡਰਮੱਲ ਫਤਿਹਗੜ੍ਹ ਸਾਹਿਬ ਦੇ ਵਿੱਚ ਉਹਨਾਂ ਦੇ ਜਿਹੜਾ ਉਹ ਜਹਾਜ਼ ਮਹਿਲ ਬਣ ਰਿਹਾ, ਜਹਾਜ਼ ਹਵੇਲੀ ਬਣ ਰਹੀ ਹੈ, ਮੈਂ ਆਪਣੀ ਤਨਖਾਹ ਦੇ ਵਿੱਚੋਂ ਸਵਾ ਸਾਲ ਦੀ ਤਨਖਾਹ ਮੈਂ ਉੱਥੇ ਦੇ ਕੇ ਆਇਆ ਜੀ, ਗਿਆਰਾਂ ਲੱਖ ਰੁਪਈਆ ਜੀ।
ਹੂੰ ਜੀ, ਜਹਾਜ਼ ਹਵੇਲੀ ਜਿਹਨੂੰ ਬੋਲਦੇ। ਹੂੰ ਹੂੰ
ਠੀਕ ਹੈ ਜੀ। ਇਹ ਗਿਆਰਾਂ ਲੱਖ ਰੁਪਈਆ ਇਸ ਕਰਕੇ ਤਾਂ ਮੈਂ ਦਿੱਤਾ ਨਹੀਂ ਵੀ ਮੈਂ ਸੋਸ਼ਲ ਮੀਡੀਆ ਤੇ ਪੋਸਟ ਪਾਉਂਗਾ ਜੀ।
ਹੂੰ
ਮੇਰੀ ਭਾਵਨਾ ਇਹ ਥੋੜਾ ਜੀ, ਮੇਰੀ ਭਾਵਨਾ ਇਹ ਹੈ ਕਿ ਜਿਨ੍ਹਾਂ ਨੇ ਸਾਡੇ ਗੁਰੂ ਸਾਹਿਬਾਨ ਦੇ ਸਾਹਿਬਜ਼ਾਦਿਆਂ ਦੀ ਇੱਜ਼ਤ ਦਾ ਖਿਆਲ ਕੀਤਾ, ਉਹਨਾਂ ਦੇ ਸੰਸਕਾਰਾਂ ਦਾ ਖਿਆਲ ਕੀਤਾ ਕਿ ਇਨਸਾਨੀ ਘਾਣ ਜਿਹੜਾ ਹੋ ਰਿਹਾ ਸੀ ਉਹਦੀ ਰੱਖਿਆ ਕੀਤੀ ਜੀ।
ਹੂੰ
ਅਗਰ ਅਸੀਂ ਉਹਦੇ ਲਈ ਨਹੀਂ ਕੁਝ ਕਰ ਸਕਦੇ ਤਾਂ ਫਿਰ ਫਿਰ ਕਾਹਦੀ ਜ਼ਿੰਦਗੀ ਹੈ ਜੀ?
ਹੂੰ
ਸਾਡੇ ਤਾਂ ਇਹ ਵਿਚਾਰ ਨੇ ਜੀ, ਠੀਕ ਹੈ ਨਾ।
ਹੂੰ
ਔਰ ਇਹ ਜਿਹੜੇ ਪੁਰਾਣੇ ਲੋਕ ਨੇ ਜੀ, ਕਿਸੇ ਨੂੰ ਬੁਲਾਉਂਦੇ ਨਹੀਂ ਸੀ, ਗੱਡੀਆਂ 'ਚ ਉਤਰਦੇ ਨਹੀਂ ਸੀਗੇ ਜੀ, ਠੀਕ ਹੈ ਜੀ। ਕੁਛ ਇਹਨਾਂ ਨੇ ਰੱਖੀ ਹੋਈਆਂ ਜੀ ਚਮਚੇ ਕੜਛੀਆਂ ਜੀ ਪਿੰਡਾਂ 'ਚ ਚਮਚਾਗਿਰੀ ਕਰਨ ਵਾਸਤੇ, ਉਹੀ ਇਹਨਾਂ ਦੇ ਆਲੇ ਦੁਆਲੇ ਘੁੰਮਦੇ ਸੀਗੇ ਜੀ।
ਹੂੰ
ਹੁਣ ਉਹਨਾਂ ਨੂੰ ਥੋੜਾ ਬਰਦਾਸ਼ਤ ਹੋਊਗਾ ਵੀ ਲਾਲ ਸਿੰਘ ਸਾਈਕਲ ਸਵਾਰ ਨਾਲ ਦਾ ਮੁੰਡਾ ਐਮਐਲਏ ਬਣ ਜੇ ਜੀ, ਉਹ ਕਿਵੇਂ ਬਰਦਾਸ਼ਤ ਕਰਨਗੇ ਜੀ?
ਹੂੰ ਹੂੰ
ਉਹ ਤਾਂ ਉਹੀ ਬਰਦਾਸ਼ਤ ਕਰਨਗੇ ਨਾ ਵੀ ਜਿਹੜਾ ਜਿਹੜਾ ਅੱਧੇ ਅੱਧੇ ਪੰਜਾਬ ਦੇ ਸ਼ੈਲਰਾਂ ਦਾ ਮਾਲਕ ਬਣਿਆ ਬੈਠਾ, ਉਹ ਉਹ ਕਿਵੇਂ ਬਰਦਾਸ਼ਤ ਕਰ ਲੂਗਾ ਜੀ? ਠੀਕ ਹੈ ਨਾ। ਜਿਹੜਾ ਜਿਹੜਾ ਏਡੇ ਏਡੇ ਵੱਡੇ ਘਪਲਿਆਂ ਦੇ ਵਿੱਚ ਏਡੇ ਏਡੇ ਵਜ਼ੀਫੇ ਖਾ ਕੇ ਉਹ ਕਿਵੇਂ ਬਰਦਾਸ਼ਤ ਕਰ ਲੂਗਾ ਕਿ ਇੱਕ ਆਮ ਘਰ ਦਾ ਬੱਚਾ ਐਮਐਲਏ ਬਣ ਜਾਵੇ ਜੀ?
ਹੂੰ
ਕਦੇ ਬਰਦਾਸ਼ਤ ਕਰੂਗਾ ਜੀ? ਉਹ ਤਾਂ ਕਹਿਣਗੇ ਹੀ ਨਾ ਜੀ ਵੀ ਜੀ ਇਹ ਫਲਾਣਾ ਨੇ, ਢਮਕਾਣਾ ਨਹੀਂ, ਇਹ ਜੀ ਉਹ ਆ ਜੀ। ਭਗਵੰਤ ਮਾਨ ਸਾਹਿਬ ਦੀ ਗੱਲ ਕਰਦੇ ਹਾਂ ਜੀ, ਉਹ ਆਰਟਿਸਟ ਸੀਗੇ ਜੀ, ਤੰਜ ਕੱਸਦੇ ਸੀ, ਆਪਣੀਆਂ ਕੈਸਟਾਂ ਦੇ ਵਿੱਚ ਵੀ ਗੱਲ ਕਰਦੇ ਸੀ ਜੀ।
ਜੀ। ਹੂੰ
ਸੰਗਤ ਨੇ ਉਹਨਾਂ ਨੂੰ ਮੁੱਖ ਮੰਤਰੀ ਬਣਾਤਾ, ਬਣਾਤਾ ਕਿ ਨਹੀਂ ਬਣਾਤਾ? ਔਰ ਮੈਂ ਇਹ ਗੱਲ ਦਾਅਵੇ ਨਾਲ ਕਹਿਣਾ, ਇਤਿਹਾਸ ਦੇ ਵਿੱਚ ਸਭ ਤੋਂ ਪਹਿਲਾ ਮੁੱਖ ਮੰਤਰੀ ਹੈ ਜਿਹਨੇ ਸਭ ਤੋਂ ਵੱਧ ਕੰਮ ਕੀਤੇ ਆ ਜੀ। ਜੋ ਮਰਜ਼ੀ ਕਹੀ ਜਾਣ ਜੀ, ਆ ਜਿਹੜੇ ਮੋਹਾਲੀ ਬਿਠਾਏ ਨਾ ਦਫ਼ਤਰ ਦੇ ਕੇ ਇਹਨਾਂ ਨੇ ਟਰੋਲ ਕਰਨ ਵਾਸਤੇ, ਜੋ ਮਰਜ਼ੀ ਲਿਖੀ ਜਾਣ ਜੀ, ਪਰ ਸੰਗਤ ਨੂੰ ਪੁੱਛ ਕੇ ਦੇਖੋ ਜੀ, ਸੰਗਤ ਦਿਲੋਂ ਪਿਆਰ ਕਰਦੀ ਹੈ ਭਗਵੰਤ ਮਾਨ ਸਾਹਿਬ ਨੂੰ।
ਹੂੰ ਹੂੰ।
ਔਰ ਜਿਹੜੇ ਕੰਮ ਉਹਨਾਂ ਨੇ ਆਪਣੇ ਰਾਜ ਦੇ ਵਿੱਚ, ਆ ਸਾਡੀ ਸਰਕਾਰ ਦੇ ਵਿੱਚ, ਭਗਵੰਤ ਮਾਨ ਸਰਕਾਰ 'ਚ ਹੋ ਰਹੇ ਆ ਨਾ ਜੀ।